ਦੇਖੋ ਸਵੇਰ ਦੇ ਅਸੀਂ ਲਗਾਤਾਰ ਪ੍ਰੋਗਰਾਮਾਂ ਦੇ ਵਿੱਚ ਆ ਆ ਸਾਡਾ ਅ ਅੱਜ ਦੀ ਜੋ ਚੌਥਾ ਪ੍ਰੋਗਰਾਮ ਆ ਜਦ ਰੇਸ਼ੀਮ ਬੱਬੂ ਜੀ ਦਾ ਔਰ ਵੱਖ-ਵੱਖ ਪਿੰਡਾਂ 'ਚ ਬਰਨਾਲੇ ਗਏ ਹਰਤਾਨ ਗਏ ਆ ਔਰ ਪੂਰੋਵਲ ਰਹੀਆਂ ਉਸ ਤੋਂ ਬਾਅਦ ਅਲੀਸ਼ਹਿਰ ਅਜ ਪਹੁੰਚੇ ਅਸੀਂ ਚੌਥੇ ਪ੍ਰੋਗਰਾਮ 'ਚ ਔਰ ਇਹਦਾ ਮਤਲਬ ਜੇ ਅੱਜ ਪਿੰਡਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਕੱਠ ਹੋ ਰਿਹਾ ਵੱਡੇ ਪ੍ਰੋਗਰਾਮ ਹੋ ਰਿਹਾ ਇੱਥੋਂ ਪਤਾ ਲੱਗਦਾ ਕਿ ਜਿਹੜੇ ਪੰਜਾਬ ਦੇ ਲੋਕਾਂ ਨੇ ਔਰ ਦੇਸ਼ ਦੇ ਲੋਕਾਂ ਨੇ ਔਰ ਖਾਸ ਕਰਕੇ ਗਰਦਾਸਪੁਰ ਵਿਧਾਨ ਸਭਾ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਇਸ ਵਾਰ ਜਿਹੜਾ ਬਰਦਾਸਪੁਰ ਦੇ ਵਿੱਚ ਜਿਹੜਾ ਲੋਕ ਸਭਾ ਉਮੀਦਵਾਰ ਨੇ ਸਾਡੇ ਜਨੈਸ਼ ਸਿੰਘ ਬੱਬੂ ਜੀ ਨੂੰ ਫੇਰ ਵੱਡੀ ਲੀਡ ਨਾਲ ਜਿਤਾ ਕੇ ਜਿਹੜਾ ਪਾਰਲੀਮੈਂਟ ਚ ਭੇਜਣ ਦਾ ਮਨ ਬਣਾ ਚੁੱਕੇ ਨੇ ਲੋਕ ਕਿਹੜੇ ਕਿਹ ਮੁੱਦੇ اہم ਰਹਿਣਗੇ ਜੀ ਬੱਬੂ ਜੀ ਜੇ ਤੁਸੀਂ ਇਹਦੇ ਬੋਲਿਆ ਦੇਖੋ ਜਿਹੜਾ ਐਮਪੀ ਸਾਹਿਬ ਦੇ ਜਿਹੜੇ ਕੰਮ ਹੁੰਦੇ ਨੇ ਜੋ ਵੀ ਮੈਂਬਰ ਪਾਰਲੀਮੈਂਟ ਦੇ ਕੰਮ ਨੇ ਚਾਹੀਏ ਉਹ ਚੰਗੀ ਇੰਡਸਟਰੀ ਨੂੰ ਲੈ ਕੇ ਆਉਣ ਦੀ ਗੱਲ ਕਰੀਏ ਚੰਗੀ ਚਾਹੀਏ ਤਾਂ ਲੋਕਾਂ ਦੀ ਸਿਹਤ ਸਹੂਲਤ ਦੀ ਗੱਲ ਕਰੀਏ ਅਸੀਂ ਔਰ ਇਹੀ ਵੱਡੇ ਮੁੱਦੇ ਰਹਿਣਗੇ ਸਾਡੇ ਵੱਲੋਂ ਕਿ ਜਿਹੜੀ ਬੇਰੋਜ਼ਗਾਰੀ ਦੀ ਗੱਲ ਕਰਾਂਗੇ ਅਸੀਂ ਕਿ ਕਿੱਦਾਂ ਬੇਰੋਜ਼ਗ ਇਹ ਇਹਨਾਂ ਸਬੰਧ ਦੇ ਵਿੱਚ ਸਾਰੇ ਜਿਹੜੇ ਵੱਡੇ ਹੀ ਸਾਰੇ ਜੋ ਵੀ ਗੱਲ ਕਰਾਂਗੇ ਵਰਕਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹਾਂ ਵਰਕਰਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਜੋ ਵੀ ਹੁਣ ਤਗੜੇ ਹੋ ਕੇ ਜਿੰਨਾ ਵੀ ਸਮਾਂ ਬਚਿਆ ਇਹ ਮੌਕੇ ਬਰ-ਬਰ ਨਹੀਂ ਮਿਲਣੇ ਔਰ ਜਿੰਨਾ ਇਮਾਨਦਾਰ ਔਰ ਕੰਮ ਕਰਨ ਵਾਲੀ ਸ਼ਖਸੀਅਤ ਜਿਹੜੀ ਅੱਜ ਪਾਰਟੀ ਨੇ ਸਾਡੇ ਤੇ ਵਿਸ਼ਵਾਸ ਕੀਤਾ ਗੁਰਦਾਸਪੁਰ ਦੇ ਲੋਕਾਂ ਦੀ ਜੋ ਮੰਗ ਸੀ ਕਿ ਸਾਨੂੰ ਲੋਕਲ ਕੈਂਡੀਡੇਟ ਦਿੱਤਾ ਜਾਵੇ ਅੱਜ ਉਹ ਪਾਰਟੀ ਨੇ ਸਾਡੀ ਮੰਗ ਨੂੰ ਪੂਰਾ ਕੀਤਾ ਔਰ ਹੁਣ ਸਾਡਾ ਫਰਜ ਬਣਦਾ ਗੁਰਦਾਸਪੁਰ ਦੇ ਲੋਕਾਂ ਦਾ ਵੋਟਰਾਂ ਦਾ ਕਿ ਤਕੜੇ ਹੋ ਕੇ ਦਿਨੇਸ਼ ਸਿੰਘ ਬੱਬੂ ਜੀ ਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜਿਏ ਜੋ ਗੁਰਦਾਸਪੁਰ ਦੀ ਆਵਾਜ਼ ਨੂੰ بلند ਕਰ ਸਕਣਗੇ। ਮੈਂ ਜੇ ਬਤੌਰ ਮੰਡਲ ਪ੍ਰਧਾਨ ਜੌੜਾ ਛਤਰਾ ਹੀਰਾ ਲਾਲ ਜਦੋਂ ਤੇ ਦਿਨੇਸ਼ ਬੱਬੂ ਜੀ ਨੂੰ ਟਿਕਟ ਅਨਾਉਂਸ ਹੋਈ ਦੀਆ ਉਸ ਤੋਂ ਉਦੋਂ ਤੋਂ ਹੀ ਅਸੀਂ ਵੱਖ-ਵੱਖ ਪਿੰਡਾਂ ਵਿੱਚ ਲਗਾਤਾਰ ਰੈਲੀਆਂ ਕਰ ਰਹੇ ਹਾਂ ਔਰ ਸਾਨੂੰ ਪਿੰਡ ਦੇ ਲੋਕਾਂ ਦਾ ਬਹੁਤ ਵਧੀਆ ਸਮਰਥਨ ਮਿਲ ਰਿਹਾ ਵਾ ਕਿਉਂਕਿ ਹੋਂ ਤੱਕ ਅਸੀਂ ਬੱਬੂ ਜੀ ਦੀ ਆਪਣੇ ਜੌੜੇ ਮੰਡਲ ਦੇ ਵਿੱਚ ਚਾਰ ਰੈਲੀਆਂ ਕਰਾ ਚੁੱਕੇ ਹਾਂ। ਅਤੇ ਚਾਰ ਰੈਲੀਆਂ ਇਹਨਾਂ ਦੀ ਮਿਸੇ ਦੀ ਕਰਵਾ ਚੁੱਕੇ ਹਾਂ ਹਰ ਪਿੰਡ ਦੇ ਵਿੱਚ ਜਿਸ ਜਿਸ ਪਿੰਡ ਦੇ ਵਿੱਚ ਵੀ ਗਏ ਆ ਸਾਨੂੰ ਭਰਮਾ ਹੰਗਾਰਾ ਮਿਲਿਆ ਵਾ ਔਰ ਲੋਕੀ ਲੋਕੀ ਦਿਨੇਸ਼ ਬੱਬੂ ਜੀ ਨੇ ਵੀ ਉਹਨੇ ਸਾਫ ਸੁਥਰੀ ਸ਼ਭੀ ਨੂੰ ਬਹੁਤ ਪਸੰਦ ਕਰਦਿੰਦੇ ਪਲੱਸ ਨਰਿੰਦਰ ਮੋਦੀ ਜੀ ਨੇ ਜੋ 10 ਸਾਲਾਂ ਵਿੱਚ ਦੇਸ਼ ਦੇ ਵਿਕਾਸ ਲਈ ਤੇ ਰਾਸ਼ਟਰੀ ਹਿੱਤ ਲਈ ਕੰਮ ਕੀਤੇ ਨੇ ਲੋਕੀ ਉਹਨਾਂ ਦੇ ਕੰਮਾਂ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਉਤਸ਼ਾਹਤ ਨੇ ਉਹ ਬਹੁਤ ਜ਼ਿਆਦਾ ਲੋਕਾਂ ਵਿੱਚ ਕਰੇਜ ਆ ਵੀ ਠੀਕ ਆ ਜੀ ਅਸੀਂ ਇਸ ਵਾਰੀ ਜਿਹੜੇ ਆ ਕਮਲ ਦੇ ਫੁੱਲ ਦੇ ਬਟਨਾਂ ਦਬਾ ਕੇ ਅਸੀਂ ਮੋਦੀ ਜੀ ਨੂੰ ਕਾਮਯਾਬ ਕਰਨਾ ਹੈ ਜੀ